ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੋਸਤੋ ਇਹਨਾਂ ਮੱਝਾਂ ਥੱਲੇ ਸੱਤ ਲੀਟਰ ਤੋਂ ਲੈ ਕੇ ਤੇ ਅੱਠ ਨੌਂ ਲੀਟਰ ਤੱਕ ਹੋਊਗਾ ਜੀ। ਰੇਟ ਦੀ ਦੋਸਤੋ ਗੱਲ ਕਰ ਲਈਏ ਤੇ ਇਕਵੰਜਾ ਹਜ਼ਾਰ ਤੋਂ ਲੈ ਕੇ ਤੇ ਸੱਠ ਹਜ਼ਾਰ ਰੁਪਏ ਤੱਕ ਇਹਨਾਂ ਦਾ ਜਿਹੜਾ ਅੱਜ ਦਾ ਰੇਟ ਇਸ ਵੀਡੀਓ ਦੇ ਵਿੱਚ ਹੋਊਗਾ ਪਸ਼ੂਆਂ ਦਾ। ਡਿਟੇਲ ਦੱਸਣ ਦੇ ਦੋਸਤੋ, ਡਿਟੇਲ ਆਪਾਂ ਪੂਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਗੱਲਬਾਤ ਕਰੀਏ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ ਜੀ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਧੰਨਵਾਦ ਜੀ ਵੀਰ ਜੀ, ਧੰਨਵਾਦ।
ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ, ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ,
ਅੱਛਾ ਵੀਰ ਜੀ, ਐਡਰੈਸ ਆਪਣਾ ਬੋਲ ਦਿਓ ਫਿਰ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ,
ਨਾਮ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਜ ਚਾਰ ਨਗ ਆਪਣੇ ਕੋਲ ਮੱਝਾਂ ਦੇ ਵਿੱਚ ਹੈ ਨਾ?
ਹਾਂਜੀ, ਚਾਰ ਨਗ ਜੀ।
ਠੀਕ ਹੈ। ਦਸ ਘਟਿਆ ਮੈਂ ਪਹਿਲਾਂ ਕਿ ਦੁੱਧ ਉਹਦਾ ਸੱਤ ਲੀਟਰ ਤੋਂ ਲੈ ਕੇ ਤੇ ਅੱਠ ਨੌਂ ਲੀਟਰ ਤੱਕ ਹੋਊਗਾ ਜੀ, ਤੇ ਰੇਟ ਇਕਵੰਜਾ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਤੱਕ ਹੋਊਗਾ, ਹੈ ਨਾ ਜੀ?
ਹਾਂਜੀ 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 ਹਾਂਜੀ, ਸੱਠ ਹਜ਼ਾਰ ਤੱਕ ਹੋਊਗਾ। ਤੇ ਬਾਕੀ ਸੂਆ ਭਾਜੀ ਪਹਿਲਾ ਹੋਊਗਾ, ਦੂਜਾ ਹੋਊਗਾ, ਤੀਜਾ ਹੋਊਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਨੇ ਗਾੜੀ ਆ, ਕੋਈ ਆਪਦੀ ਸ਼ੁਰੂ ਦੇ ਵਿੱਚ ਵੀ ਆਪਣੀ ਇਹੋ ਬੇਨਤੀ ਆ ਵੀ ਕੋਈ ਵੀ ਡੰਗਰ ਆ ਆਪਦਾ ਪਸੰਦ ਕਰਕੇ ਤੇ ਫੇਰ ਆਪਾਂ ਨੂੰ ਸਾਈ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਹੂੰ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਦੱਸੀਏ ਨੀਲੀ ਰਾਵੀ ਬਾਰੇ।
ਇਹ ਭਾਈ ਨੀਲੀ ਰਾਵੀ ਦੀ ਝੋਟੀ ਏ, ਸੂਆ ਜੇ ਪਹਿਲਾ
ਹਾਂਜੀ, ਅੱਛਾ ਜੀ,
ਤੇ ਮਾਲ ਭਾਜੀ ਸਾਰਾ ਆਇਆ ਜੇ ਅੱਜ, ਚਵਾਈ ਹੋਈ ਜੇ ਲੇਟ ਲਾਟ, ਜਿੱਦਾਂ ਚੋਏ ਚਾਹੇ ਡੰਗਰ ਸਵੇਰੇ, ਤੇ ਵੀਡੀਓ ਤੇ ਆਪਾਂ ਉਦਾਂ ਪਾਉਣੀ ਸਵੇਰੇ, ਤੇ ਡੰਗਰ ਹੋਣੇ ਤੁਹਾਡੇ ਸਾਹਮਣੇ ਆਵੇ ਭੈਣ ਭਰਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਹੂੰ,
ਇਹ ਮਈਆਂ ਦੋ ਤਿੰਨ ਛੇ ਹੀ ਨਗ ਸੱਤ ਦੂਜੇ ਡੰਗਰ ਵੇਖੇ ਉਹ ਨਹੀਂ ਆਪਾਂ ਚਵੇਂ ਪਾਉਣੇ ਆਲੇ, ਤੇ ਫੋਨ ਫਾਨ ਆਈ ਜਾਂਦੇ ਤਾਂ ਕਰਕੇ ਫਿਰ ਆਪਾਂ ਨੂੰ ਵੀਡੀਓ ਹੋਣੀ ਪਾਉਣੀ ਪੈਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਕਮਾਲ ਮੂਲ ਸਵੇਰੇ ਫੇਰ ਚੁਣ ਚਣ ਜਾਣਾ ਤੇ ਟਾਈਮ ਨਹੀਂ।
ਆਹ ਜੀ, ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ, ਉਹ ਬਾਕੀ ਜਿੱਦਾਂ ਕੁਝ ਜੋ ਹੋਇਆ ਆਪਾਂ ਦੱਸ ਦੇਣਾ ਭੈਣ ਭਰਾਵਾਂ ਨੂੰ।
ਠੀਕ ਹੈ ਜੀ। ਅੱਛਾ ਵੀਰ ਜੀ, ਦੁੱਧ ਕਿੰਨਾ ਥੱਲੇ?
ਤੇ ਬਾਕੀ ਇਹਦੇ ਥੱਲੇ ਦੁੱਧ ਭਾਜੀ ਸੱਤ ਲੀਟਰ।
ਅੱਛਾ ਜੀ, ਬੱਚਾ ਹੈਗਾ ਜੀ ਇਹਦਾ?
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ ਜੀ ਇਹਦਾ।
ਬੱਚਾ ਹੈਗਾ? ਅੱਛਾ, ਦੋਨੋਂ ਟਾਈਮ ਭਾੜੇ ਤੇ ਮਿਲਦੀ ਹੈ।
ਹਾਂ, ਪਹਾੜੇ ਤੇ ਆਈ ਸੂਈ ਨੇ ਉਹਨੂੰ ਕੋਈ ਤਿੰਨ ਕੁ ਮਹੀਨੇ ਹੋਏ ਆ ਤੇ ਬਣੀ ਸੋਰੀ ਨੂੰ ਕੋਈ ਵੀਹ ਪੰਜੀ ਦਿਨ ਹੋਏ।
ਹਾਂਜੀ, ਵੀਹ ਤੋਂ ਪੱਚੀ ਦਿਨ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ, ਰੇਟ ਭਾਜੀ ਇਹਦਾ ਬਿਲਕੁਲ ਛੋਟਾ ਜਿਹਾ,
ਕੀ ਰੇਟ ਕਰਨਾ ਇਹਦਾ? ਹੂੰ,
ਇਹਦੀ ਭਾਜੀ ਪਹੁੰਚ ਕਰ ਦਈਏ ਪਚਵੰਜਾ ਹਜ਼ਾਰ।
ਕਰ ਦਿਓ ਜੀ, ਕਰ ਦਿਓ, ਜਾਇਜ਼ ਕਰੀਏ, ਜਾਇਜ਼ ਕਰੀਏ।
ਹਾਂਜੀ, ਨਹੀਂ ਜਾਇਜ਼ ਕਰਾਂਗੇ, ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ।
ਇਕਵੰਜਾ ਹਜ਼ਾਰ ਹੈ ਕਿ ਜਾਇਜ਼ ਕੋਈ ਹੋਰ?
ਹਾਂ, ਪੂਰੇ ਪੰਜਾਹ 'ਚ ਪਹੁੰਚ ਕਰ ਦਿੰਦੇ ਆ।
ਠੀਕ ਹੈ ਜੀ,
ਜੇ ਕੋਈ ਗੱਡੀ ਆਪਦੀ ਲਿਆਵੇ ਤੇ ਸੰਤਾਲੀ ਹਜ਼ਾਰ, ਇਹਦੇ ਵਿੱਚੋਂ ਹੁਣ ਛੋੜ ਹੀ ਹੋਣੀ ਜੀ ਜਿਹੜੀ ਕੋਈ ਸੌ ਰੁਪਈਆ।
ਸੰਤਾਲੀ ਹਜ਼ਾਰ ਰੁਪਈਆ ਜੀ। ਠੀਕ ਹੈ ਜੀ। ਲਓ ਦੋਸਤੋ, ਮੈਂ ਨੇੜੇ ਕਰਕੇ ਅਗਰ ਦਿਖਾਉਣਾ ਤੁਹਾਨੂੰ ਇਹਦੀ ਨਿਸ਼ਾਨੀਆਂ, ਕਰੋ ਚੈੱਕ। ਪਿਓਰ ਨੀਲੀ ਰਾਵੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਚਾਰੇ ਖੁਰ ਵਾਈਟ, ਪੂਛ ਵਾਈਟ। ਦੋਸਤੋ ਮਿਲਕ ਵੈਨ ਕਾਫੀ ਮੋਟੀ ਲੱਗੀ ਹੈ, ਵੇਖੋ ਜੀ। ਲਓ ਜੀ, ਕਰੋ ਚੈੱਕ। ਪਹਿਲਾ ਸੂਆ ਦੋਸਤੋ ਸੂਈ ਹੈ, ਸੂਈ ਨੂੰ ਕੋਈ ਤਿੰਨ ਸਾਢੇ ਤਿੰਨ ਮਹੀਨੇ ਦਾ ਟਾਈਮ ਹੋ ਗਿਆ ਤੇ ਬਣੀ ਨੂੰ ਦੋਸਤੋ ਅੱਗੇ ਕੋਈ ਵੀਹ ਪੱਚੀ ਦਿਨ ਦਾ ਟਾਈਮ ਹੋ ਗਿਆ ਜੀ। ਕੱਢੋ ਵੀਰ ਜੀ ਬਾਹਰ। ਪੰਜਾਹ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਦੀ ਲੈਂਦਾ ਫਿਰ ਸੰਤਾਲੀ ਹਜ਼ਾਰ ਰੁਪਏ ਰੇਟ ਦੋਸਤੋ ਬਿਲਕੁਲ ਜਾਇਜ਼, ਬਰੀਡ ਦੀ ਮੱਝ ਹੈ ਪੂਰੀ। ਚੈੱਕ ਕਰ ਲਿਓ, ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ ਕਿਉਂਕਿ ਕਈ ਵਾਰ ਪਸ਼ੂ ਵੀਰ ਸਾਂਭਦੇ ਸੁੰਭਦੇ ਘੱਟ ਹੈ, ਇੱਕ ਮੌਸਮ ਗਰਮੀ ਦਾ ਕਰਕੇ ਪੱਠਾ ਹਰਿਆ ਵੀ ਲੋਕਾਂ ਦੇ ਕੋਲ ਘੱਟ ਹੀ ਅੱਜ ਕੱਲ੍ਹ। ਆ ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਪਿਓਰ ਦੋਸਤੋ ਨੀਲੀ ਰਾਵੀ ਦੀ ਝੋਟੀ ਜੀ। ਧਾਰਾਂ ਧੂਰਾਂ ਵੀਰ ਚਿਹਰੇ ਥਾਣੇ ਬਰਾਬਰ ਹੁੰਦੇ।
ਵਧੀਆ ਜੀ, ਕੋਈ ਤਸੱਲੀ ਕਰਕੇ ਖੜੇ ਆਪਣੇ ਘਰੇ ਜਿੱਦਾਂ ਮਰਜ਼ੀ।
ਠੀਕ ਹੈ ਜੀ,
ਬਾਕੀ ਇਹ ਆ ਕੋਈ ਇਹ ਨਾ ਆਖੇ ਵੀ ਦਿਖਾਵਾ ਨਹੀਂ ਕਰਨ ਦੀ, ਸਵੇਰੇ ਮਾਲ ਸਾਰਾ ਲੇਟ ਚੋ ਕੇ ਲਿਆਂਦਾ ਭਾਜੀ, ਮੈਂ ਨਾ ਹੀ ਤਸੱਲੀ ਕਰਕੇ ਖੜੇ, ਕੋਈ ਗੱਲ ਨਹੀਂ।
ਹਾਂਜੀ। ਬਾਕੀ ਜਿਹਨੇ ਖੜਨੀ ਹੈ ਆਪਣੀ ਤਸੱਲੀ ਕਰ ਲਏ। ਹਾਂ ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇਸ ਤੋਂ ਅੱਗੇ ਵੀਰ ਦੋ ਨੰਬਰ ਦੀ ਦੱਸੀ ਡਿਟੇਲ।
ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਏ, ਬਾਕੀ ਭੈਣ ਭਰਾਵਾਂ ਦੇ ਗਾੜੀ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਪੰਜਵਾਂ ਲਾ ਲੇ, ਦਸਵਾਂ ਲਾ ਲੇ, ਆਪਣੀ ਇਸ ਗੱਲ ਨਾਲ ਕੋਈ ਨਹੀਂ ਜੀ ਮਨਾਹੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਹੋਊਗਾ ਜੇ ਪੱਕਾ ਜਿਹੜਾ ਵਾ ਸੱਤ ਲੀਟਰ ਲੋਹੇ ਵਰਗਾ।
ਸੱਤ ਲੀਟਰ ਦੁੱਧ ਪੱਕਾ ਜੀ। ਠੀਕ ਹੈ ਜੀ।
ਹਾਂਜੀ, ਤੇ ਸੂਈ ਨੂੰ ਇਹਨੂੰ ਵੀ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਚਾਰ, ਤੇ ਬਣੀ ਸੌਰੀ ਨੇ ਉਹਨਾਂ ਦੇ ਕਹਿਣ ਮੁਤਾਬਕ ਮਹੀਨਾ ਆਇਆ ਜੀ, ਉਹ ਪੈਂਤੀ ਕੁ ਦਿਨ, ਪਰ ਆਪਣੀ ਬਣੀ ਸੌਰੀ ਦੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਨਾ, ਦੁੱਧ ਦੇ ਹਿਸਾਬ ਨਾਲ ਦੇਣੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਇਹਦਾ?
ਰੇਟ ਭਾਜੀ ਦਾ ਛੋਟਾ ਹੀ ਆ ਬਿਲਕੁਲ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰ ਲਓ।
ਹਾਂਜੀ,
ਇਹਦੀ ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ, ਜੇ ਗੱਡੀ ਆਪਦੀ ਕੋਲ ਲੈ ਆਵੇ ਪੂਰੇ ਸਤਵੰਜਾ ਹਜ਼ਾਰ ਦੀ।
ਸੱਠ ਹਜ਼ਾਰ ਦੇ ਵਿੱਚ। ਸੱਠ ਤੋਂ ਗੁੰਜਾਇਸ਼ ਹੈਗੀ ਜੀ?
ਨਹੀਂ, ਆਪਾਂ ਅੱਗੇ ਗੁੰਜਾਇਸ਼ ਕੱਢ ਕੇ ਦੱਸਦਾ।
ਪੂਰੀ ਗੁੰਜਾਇਸ਼ ਕੱਢਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਪੂਰੀ ਵਾਈਟ ਮੱਟੇ ਵਾਲੀ ਮੱਝ।
ਦੁੱਧ ਕਿੰਨਾ? ਸੱਤ ਕਿਲੋ ਦੱਸੇ?
ਹਾਂਜੀ, ਸੱਤ ਲੀਟਰ ਪੂਰਾ ਪੱਕਾ ਜਿਹੜਾ ਦੁੱਧ।
ਠੀਕ ਹੈ ਜੀ।
ਹਾਂਜੀ,
ਸੂਆ ਦੋਸਤੋ ਦੂਜਾ ਸੂਈ ਜੇ, ਵੀਰ ਕਹਿੰਦਾ ਘਰ ਵਾਲੇ ਨੇ ਦੂਜਾ ਸੂਆ ਆਖਿਆ ਵਾ।
ਦੂਜਾ ਆਖਿਆ ਜੀ ਕੋਈ ਤੀਜਾ ਲਾ ਲੇ, ਪੰਜਵਾਂ ਲਾ ਲੇ, ਗਾੜੀ ਆ ਜੀ ਭੈਣ ਭਰਾ।
ਕਰੋ ਚੈੱਕ ਜੀ। ਸੱਤ ਲੀਟਰ ਦੁੱਧ ਦੋ ਸੌ ਸੱਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਆਪਾਂ ਇਹ
ਦੋਵੇਂ ਟਾਈਮ ਭਾੜੇ ਤੇ ਮਿਲਦੀ ਹੈ।
ਮਧਰੀਆਂ ਡੋਲੀਆਂ ਦੀ ਮਹੀਂ ਜੇ ਭਾਜੀ ਪੂਰੀ ਰੇਲ ਗੱਡੀ ਦੇ ਇੰਜਣ ਵਰਗੀ।
ਲਓ ਜੀ, ਚੈੱਕ ਕਰ ਲਓ। ਲਓ ਜੀ, ਲੈ ਜੀ, ਲਓ ਜੀ ਦੋਸਤੋ, ਕਰ ਲਓ ਚੈੱਕ। ਰਾਜੀ ਪੂਰੀ ਹੈ, ਜੰਮੀ ਪਲੀ ਪੂਰੀ, ਚੈੱਕ ਕਰ ਲਿਓ।
ਚਾਰੇ ਥਣ ਨਿਖੜਵੇਂ ਦੋਸਤੋ ਲੱਗੇ, ਕੋਈ ਫੋਟ ਸ਼ਾਂਗ ਨਾਲ ਚੈੱਕ ਕਰ ਲਿਓ।
ਮੈਂ ਨਾ ਭਾਜੀ ਚੱਡਾ ਜਿਹੜਾ ਵਾ ਅਡਰ ਕੁਆਲਿਟੀ ਬਹੁਤ ਵਧੀਆ।
ਹਾਂਜੀ,
ਹੁਣ ਜਿਹੜੇ ਡੰਗਰ ਆ ਨਾ ਸਵੇਰੇ ਸਾਰੇ ਜਿਹੜੇ ਆ ਦਸ ਵਜੇ, ਨੌ ਦਸ ਵਜੇ, ਨੌ ਤੋਂ ਬਾਅਦ ਦੀ ਚਵਾਈ ਹੈ ਸਾਰੇ ਡੰਗਰਾਂ ਦੀ।
ਠੀਕ ਹੈ ਜੀ।
ਡੰਗਰ ਦੂਰੋਂ ਵਾਲੇ ਇਹ ਤੇ ਜਾ ਕੇ ਮਾਲ ਚ ਡਕਾਈਆਂ ਸੀ ਮੈਂ।
ਦੱਸੀਏ ਵੀਰੇ ਦੇ ਬਾਰੇ।
ਇਹਦਾ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਅਗਲਾ ਤੀਜਾ ਲਾ ਲੇ ਚੌਥਾ ਲਾ ਲੇ, ਆਪਾਂ ਇਸ ਗੱਲ ਦੀ ਕੋਈ ਨਹੀਂ ਭਾਜੀ।
ਅੱਛਾ ਜੀ। ਹੂੰ, ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਸੂਈ ਨੂੰ ਭਾਜੀ ਚਾਰ ਮਹੀਨੇ ਹੋਏ ਜੇ,
ਅੱਛਾ ਜੀ,
ਤੇ ਬਣੀ ਨੂੰ ਉਹਨਾਂ ਦੇ ਕਹਿਣ ਮੁਤਾਬਕ ਡੇਢ ਮਹੀਨਾ ਹੋਇਆ ਜੇ, ਤੇ ਚੈੱਕ ਨਹੀਂ ਜੀ ਆਪਾਂ ਕਰਾਈ ਤੇ ਨਾ ਚੈੱਕ ਪਾਸ ਦਾ ਮੁੱਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਦੁੱਧ
ਆਪਾਂ ਦੇ ਦੇਣੀ ਦੁੱਧ ਦੇ ਹਿਸਾਬ ਨਾਲ, ਦੁੱਧ ਅੱਠ ਲੀਟਰ ਦੇ ਪੱਕਾ ਹੈ।
ਪੱਕਾ ਤਿਆਰ ਹੈ ਜੀ?
ਹਾਂਜੀ ਪੱਕਾ।
ਮੁੱਲ ਕੀ ਕਰਨਾ ਇਹਦਾ?
ਮੁੱਲ ਭਾਈ ਇਹਦਾ ਛੋਟਾ ਹੀ ਆ, ਇਹਦਾ ਮੁੱਲ ਜੋ ਮਰਜ਼ੀ ਕਰੀਏ, ਇਹਦਾ ਕਰ ਦਈਏ ਇਹਦੀ ਸੱਠ ਚ ਪਹੁੰਚ।
ਹਾਂਜੀ, ਕਰੋ ਜੀ, ਕਰੋ, ਸੱਠ ਚ ਪਹੁੰਚ ਕਰੋ, ਕਰ ਦਿਓ ਸੱਠ ਜੀ, ਇਹ ਕਿਹੜੀ ਗੱਲ ਹੈ?
ਹਾਂਜੀ ਨਹੀਂ ਇਹਦੀ ਭਾਜੀ ਆਪਾਂ ਨਾ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਜੀ।
ਤਰਵੰਜਾ ਹਜ਼ਾਰ ਦੇ ਹੈਗੀ ਜਸ ਕੋਈ ਹੋਰ?
ਹਾਂਜੀ ਹਾਂਜੀ। ਜੇ ਕੋਈ ਗੱਡੀ ਆਪਦੀ ਲਿਆਵੇ ਪੂਰੇ ਪੰਜਾਹ ਹਜ਼ਾਰ ਦੀ ਦਵਾਂ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ ਦੋਸਤੋ। ਸੱਤ ਲੀਟਰ ਦੁੱਧ ਦੱਸਿਆ ਵੀਰ, ਅੱਠ ਕਿਲੋ ਦੁੱਧ ਦੋਸਤੋ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਅੱਠ ਜੀ ਦਿਖਾਵਾ ਭਾਜੀ ਨੌ ਦਸ ਦਾ ਕਰਦੀ ਆ।
ਠੀਕ ਹੈ ਜੀ।
ਹਾਂ
ਇਹਦੀ ਪਹੁੰਚ ਹੋਊਗੀ ਜੀ ਤਰਵੰਜਾ ਹਜ਼ਾਰ ਦੇ ਵਿੱਚ।
ਤਰਵੰਜਾ ਹਜ਼ਾਰ ਚ ਪਹੁੰਚ, ਤੇ ਗੱਡੀ ਆਪਦੀ ਲੈ ਆਵੇ ਪੰਜਾਹ ਹਜ਼ਾਰ ਪੂਰੇ।
ਲਓ ਜੀ ਦੋਸਤੋ, ਚੈੱਕ ਕਰ ਲਓ।
ਬਾਕੀ ਭਾਜੀ ਵੇਖਣ 'ਚ ਬਾਈ ਰੱਖਦੀ ਜੇ ਇੱਧਰਲਾ ਬੰਨਾ, ਵੇਖਣ 'ਚ ਬਾਈ ਰੱਖਦੀ ਜ਼ਰੂਰ ਆ।
ਅੱਛਾ ਜੀ, ਬਹਿਣੀ ਵਾਲੇ ਪਾਸੇ ਜੀ।
ਹਾਂ ਕਿ ਭੈਣ ਭਰਾ ਨੇ ਆਖਣਾ ਵੇਖਣ 'ਚ, ਵੇਖਣ 'ਚ ਫਰਕ ਹੈਗਾ ਜਮਾਂਦਰੂ, ਜਿੱਦਾਂ ਧਾਰ ਦਾ ਜਿਹੜਾ ਇੱਕ ਦਾ ਧਾਰ ਦਾ ਫਰਕ ਨਹੀਂ ਹੈਗਾ, ਧਾਰ ਨਾਲ ਧਾਰ ਬਰਾਬਰ ਆ।
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਅੱਛਾ ਜੀ, ਧਾਰਾਂ, ਹਾਂ, ਧਾਰ ਨਾਲ ਧਾਰ ਬਰਾਬਰ ਜੀ। ਠੀਕ ਹੈ ਜੀ।
ਇਹ ਨਾਲੇ ਬਾਕੀ ਸੂਈ ਆ ਜੀ, ਇਹ ਚੋ ਕੇ ਲੈ ਜੇ ਆਪਦਾ ਜਿੱਦਾਂ ਕੋਈ ਗੱਲ ਨਹੀਂ।
ਚੋ ਕੇ ਆਪਣੀ ਤਸੱਲੀ ਕਰ ਲਈ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਚੈੱਕ ਕਰ ਲਓ ਚੈੱਕ ਜੀ। ਦੋਸਤੋ, ਬਹਿਣੀ ਵਾਲੇ ਪਾਸੇ ਦੀ ਥੋੜੀ ਜਿਹੀ ਬਾਈ ਰੱਖਦੀ ਜੀ।
ਵੇਖਣ 'ਚ ਮਾੜਾ ਆ ਨੁੱਕਾ ਭੰਦੀ ਆ, ਪਰ ਇਹ ਆ ਵੀ ਚਵਾਈ ਬਰਾਬਰ ਆ।
ਹਾਂਜੀ ਹਾਂਜੀ,
ਆਪਾਂ ਭਾਈ ਮਾਲ ਸਾਰਾ ਦੋ ਡੰਗ ਚੋ ਕੇ ਲਿਆਂਦਾ, ਕਿਉਂਕਿ ਮਾਲ ਆਪਣਾ ਦੂਰ ਨੇੜੇ ਜਾਣਾ ਹੁੰਦਾ ਵਾ, ਤੇ ਆਪਦੀ ਤਸੱਲੀ ਕੀਤੀ ਹੋਵੇ ਤੇ ਫਿਰ ਭੈਣ ਭਰਾ ਨੂੰ ਉਸ ਹਿਸਾਬ ਨਾਲ ਦੱਸ ਦਈਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਦੱਸੀਏ ਜੀ ਚਾਰ ਨੰਬਰ ਦੀ ਡਿਟੇਲ।
ਹਾਂਜੀ ਲਓ ਜੀ, ਇਹ ਭਾਜੀ ਤਾਜੀ ਸੂਈ ਜੇ,
ਹਾਂਜੀ
ਸੂਆ ਉਹਨਾਂ ਦੇ ਕਹਿਣ ਮੁਤਾਬਕ ਤੀਜਾ, ਭਾਵੇਂ ਕੋ ਪੰਜਵਾਂ ਵਾਲੇ ਦਸਵਾਂ ਵਾਲੇ ਭੈਣ ਭਰਾ ਗਾੜੀ ਆਪਦੀ ਸਮਝ ਵੇਖੋ।
ਹਾਂਜੀ, ਠੀਕ ਹੈ ਜੀ।
ਸੂਈ ਜੇ ਮੈਂ ਪੰਜਾਂ ਸੱਤਾਂ ਦਿਨਾਂ ਦੀ ਹਫ਼ਤੇ ਦੇ ਅੰਦਰ,
ਅੱਛਾ ਜੀ, ਬੱਚਾ ਕੀ ਜੀ?
ਮਗਰ ਇਹਦੇ ਮਗਰ ਕੱਟੀ ਆ ਜੀ, ਕੱਟੀ ਜੇ ਮਗਰ ਥੋੜੀ ਸੂਸਾ ਚਾਈ ਮੱਝ ਜੇ।
ਲਓ ਜੀ, ਕਰੋ ਚੈੱਕ ਜੀ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਬੌਲਾ ਵਾਲੇ ਕੋ ਦੁੱਧ ਵਾਲੇ ਸੱਤ ਲੀਟਰ ਦੇ ਛੇ ਲੀਟਰ ਦੀ ਗਾਰੰਟੀ ਲੈ ਲਿਆ ਆਪਣੀ।
ਅੱਛਾ ਜੀ। ਕਿੰਨਾ ਟਾਈਮ ਦੱਸਿਆ ਸੂਈ ਨੂੰ ਗਿਆ?
ਸੂਈ ਨੂੰ ਭਾਜੀ ਹਫ਼ਤਾ ਹੋਇਆ।
ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ ਸੱਤ ਲੀਟਰ ਹੈ ਦੁੱਧ ਲਾਲੇ ਕੋ ਬੌਲਾ ਲਾਲੇ।
ਸੱਤ ਲੀਟਰ ਦੁੱਧ ਹੀ ਆ ਜੀ ਗਿਣ ਲਈ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਇਹਦਾ?
ਇਹਦਾ ਭਾਜੀ ਭਾਅ ਛੋਟਾ ਹੀ ਆ,
ਹਾਂਜੀ,
ਇਹਦੀ ਪਚਵੰਜਾ ਚ ਕਰ ਦਈਏ ਪਹੁੰਚ।
ਪਚਵੰਜਾ ਫਿਰ ਛੋਟਾ ਨਾ ਵੱਡਾ ਹੋ ਜਾਂਦਾ।
ਇਹਦੀ ਭਾਜੀ ਉਦਾਂ ਚਲੋ ਜੇ ਮੈਂ ਬੱਚੇ ਬੁੱਚੇ ਦਾ ਬਹਿਣਾ ਹੋਵੇ ਫਿਰ ਭਾਜੀ ਹੋਸ਼ ਛੋਟਾ ਹੋ ਜਾਣਾ।
ਹਾਂ।
ਹੁਣ ਤਾਜੀ ਕਰਕੇ ਫਿਰ ਤੁਹਾਨੂੰ ਪਤਾ ਵੀ ਤਾਜੇ ਡੰਗਰ ਦਾ ਫਿਰ ਮੁੱਲ ਵੱਧ ਜਾਂਦਾ ਥੋੜਾ।
ਹਾਂਜੀ ਹਾਂਜੀ ਹਾਂਜੀ।
ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ, ਕੋਈ ਪਚਵੰਜਾ ਨਹੀਂ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਜੇ।
ਹੂੰ ਹਾਂਜੀ,
ਜੇ ਗੱਡੀ ਆਪਦੀ ਲੈ ਸੰਤਾਲੀ ਹਜ਼ਾਰ ਪੂਰੇ ਦੇ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਸੱਤ ਤੋਂ ਅੱਠ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਸੂਆ।
ਤਾਜੀ ਸੂਈ ਮੈਂ ਭਾਜੀ ਸੰਤਾਲੀ ਹਜ਼ਾਰ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਬੱਚਾ ਦੀ ਆ ਕੱਟੀ ਜੇ ਨਾਲ।
ਕੋਈ ਨਹੀਂ ਨਹੀਂ ਆਪਾਂ ਨੀ ਜੀ ਇਸ ਗੱਲ ਦੀ ਕੋਈ ਜਰਿਆ ਕਰਨੀ, ਭਾਵੇਂ ਦਸਵਾਂ ਲਾ ਲੇ ਕੋਈ।
ਠੀਕ ਹੈ ਜੀ।
ਆਪਾਂ ਕਿਹੜੇ ਕੱਥ ਪੱਠੇ ਪਾਏ ਇਹਨੂੰ ਪਾਲੀ, ਆਪਣੇ ਤੋਂ ਘੰਟਾ ਆਇਆ ਇਹਨੂੰ ਇਹ।
ਪੂਰਾ ਪੰਜਾਹ ਹਜ਼ਾਰ ਰੁਪਇਆ ਰੇਟ।
ਹਾਂਜੀ, ਪੰਜਾਹ ਹਜ਼ਾਰ ਤੇ ਪਹੁੰਚ ਜੇ, ਗੱਡੀ ਆਪਦੀ ਲੈ ਲੈ ਸੰਤਾਲੀ ਹਜ਼ਾਰ ਦੀ, ਤਾਜੀ ਸੂਈ ਮੈਂ ਮਗਰ ਕੱਟੀ।
ਹਾਂਜੀ, ਸੰਤਾਲੀ ਹਜ਼ਾਰ ਰੁਪਇਆ। ਲਓ ਜੀ ਦੋਸਤੋ, ਚੈੱਕ ਕਰੋ ਜੀ, ਸੱਤ ਲੀਟਰ ਦੁੱਧ, ਮਗਰ ਕੱਟੀ, ਤੇ ਰੇਟ ਵੀ ਦੋਸਤੋ ਬਿਲਕੁਲ ਜਾਇਜ਼।
ਹਾਂਜੀ ਹਾਂਜੀ,
ਲੱਪੇ ਦੇ ਵਿੱਚ ਦੋਸਤੋ ਥੋੜੀ ਜਿਹੀ ਜ਼ਰੂਰ ਆ, ਕਿਉਂਕਿ ਤਾਜ਼ੀ ਸੂਈ ਕਰਕੇ ਪਸ਼ੂ ਲੱਪੇ ਦੇ ਵਿੱਚ ਇੱਕ ਜ਼ਰੂਰ ਆਉਂਦਾ।
ਉਹ ਥੋੜੀ ਸੂਸਾ ਚ ਡੰਗਰ ਆਇਆ ਤੁਹਾਨੂੰ ਪਤਾ।
ਚਾਰ ਨਗ ਦੋਸਤੋ ਦਿਖਾਤੇ ਆ, ਚਾਰੇ ਨਗ ਸੂਏ ਸਵਾਏ ਆ, ਕੱਲੇ ਕੱਲੇ ਪਸ਼ੂ ਦੀ ਡਿਟੇਲ ਸਾਰੀ ਵੀਰ ਨੇ ਦੱਸਤੀ ਹੈ। ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲੂਗਾ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਨਗ ਖਰੀਦ ਸਕਦੇ ਜੇ। ਬੇਨਤੀ ਦੋਸਤੋ ਐਂਡ ਦੇ ਵਿੱਚ ਵੀ ਫੇਰ ਹੈ ਕਰੀ, ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਜਿਹੜੀ ਆਪਣੀ ਜ਼ਰੂਰ ਕਰਿਆ ਕਰੋ, ਤੁਹਾਡਾ ਹੱਕ ਬਣਦਾ ਵਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਨਾਮ ਭਾਜੀ ਉਹਨਾਂ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹੂੰ
ਬੇਨਤੀ ਇਹੋ ਹੀ ਆ, ਕੋਈ ਵੀ ਜਿਹੜਾ ਡੰਗਰ ਆ ਪਰਿਵਾਰ ਦੇ ਵਿੱਚ ਬਹਿ ਕੇ ਪਸੰਦ ਕਰਕੇ ਫੇਰ ਆਪਾਂ ਨੂੰ ਪਾਓ। ਸਾਈ ਦਾ ਸਮਾਂ ਜਿਹੜਾ ਸੀਮਿਤ ਹੋਊਗਾ ਕੋਈ ਦਸ ਬਾਰਾਂ ਘੰਟੇ।
ਠੀਕ ਹੈ ਜੀ, ਯਾਨੀ ਕਿ ਇੱਕ ਦਿਨ ਦਾ ਸਮਾਂ ਹੋਊਗਾ ਸਾਈਡ।
ਜੇ ਕੋਈ ਉਸੇ ਵੇਲੇ ਜੇ ਕੋਈ ਉਸੇ ਵੇਲੇ ਆ ਸਕਦਾ ਆਪਣੇ ਤੋਂ ਘੰਟੇ 'ਚ ਭਾਵੇਂ ਸਾਈ ਵੀ ਨਾ ਪਾਵੇ।
ਠੀਕ ਹੈ ਜੀ।
ਸਾਈ ਇਹ ਆ ਵੀ ਜੇ ਕਿਸੇ ਨੇ ਆਪਾਂ ਨੂੰ ਕੋਈ ਪੈਸੇ ਬਣਾਉਣੇ, ਮਜਬੂਰੀ ਸਮਝਦੇ ਆ, ਪੈਸੇ ਹਰ ਕਿਸੇ ਦੇ ਘਰੇ ਨਹੀਂ ਪਏ ਹੁੰਦੇ।
ਹੂੰ ਹੂੰ
ਕੋਈ ਆਪਾਂ ਨੂੰ ਪੰਜ ਚਾਰ ਹਜ਼ਾਰ ਪਾ ਜੇ, ਭਾਵੇਂ ਅਗਲੇ ਦਿਨ ਆ ਕੇ ਲੈ ਪਾਵੇ, ਤਾਂ ਜੇ ਆਉਣਾ ਤੇ ਉਦਾਂ ਨਾ ਭਾਜੀ ਖਰਾਬ ਕਰੇ।
ਠੀਕ ਹੈ ਜੀ। ਆਉਣਾ ਤੇ ਹੈ ਨਾ, ਸਾਈ ਦਾ ਟਾਈਮ ਇੱਕ ਦਿਨ ਦਾ ਹੋਊਗਾ।
ਹਾਂਜੀ ਹਾਂਜੀ ਹਾਂ, ਬਾਰਾਂ ਘੰਟਿਆਂ ਦਾ, ਬਾਰਾਂ ਘੰਟਿਆਂ 'ਚ ਭਾਜੀ ਜਿੱਥੋਂ ਮਰਜ਼ੀ ਆ ਜਾਈਏ।
ਠੀਕ ਹੈ ਜੀ। ਠੀਕ ਹੈ, ਹਾਂ ਠੀਕ ਹੈ ਜੀ,
ਜੇ ਹੁਣ ਸੌਦਾ ਉਹ ਕਰਦਾ ਆਪਣਾ ਵੀਡੀਓ ਪੈ ਜਾਣੀ ਆ, ਭਲਕੇ ਬਾਰਾਂ ਵਜੇ ਤੀਕ ਆ ਜੇ ਆਪਣੇ, ਭਲਕੇ ਸ਼ਾਮਾਂ ਤੀਕ ਆ ਜੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਭਾਜੀ ਸਾਰਾ ਮਾਲ ਕੋਈ ਵੀ ਆਪਦੀ ਤਸੱਲੀ ਕਰਕੇ ਤੇ ਫਿਰ ਖੜੋ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।